ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈ ਭੰ ਗੁਰ ਪ੍ਰਸਾਦਿ ਜਪ ਆਦ ਸਚੁ ਜੁਗਾਦ ਸਚੁ ਹੈ ਭੀ ਸਚੁ ਨਾਨਕ ਹੋਸੀ ਭੀ ਸਚੁ ਸੋਚੈ ਸੋਚ ਨਾ ਹੋ ਗਈ ਜੇ ਸੋਚੀ ਲੱਖ ਵਾਰ ਤੇ ਜਿਤਨਾ ਹੋ ਗਈ ਜੇ ਲਾਈ ਰਹਾ ਲਿਫਤਾਰੀ ਭੁਖਿਆ ਭੁਖ ਨਾ ਉਤੇਰੀ ਜੇ ਬੰਨਾ ਪੁਰੀਆਂ ਪਾਰ ਸਹ ਸਿਆਣਪਾ ਲਖ ਹੋਇ ਤੈ ਇਕ ਨ ਚੱਲੇ ਨਾਲੇ ਕਿੰ ਸਚਿਆਰਾ ਹੋਈ ਐ ਕਿੰ ਕੋੜਾ ਟੁੱਟੈ ਪਾਲ ਕਬੁਰ ਸਾਈ ਚੱਲਣਾ ਨਾਨਕ ਕਿਰਪਿਆ ਨਾਲੇ ਹੁਕਮੇ ਹੋਵਨ ਆਕਾਰ ਹੁਕਮ ਨਾ ਕਹਿਆ ਜਾਈ ਹੁਕਮੀ ਹੋਵਨ ਜੀ ਈਈ ਹੁਕਮੇ ਉਤਮ ਨੀਚ ਹੁਕਮ ਲੇਖ ਦੁਖ ਸੁਖ ਪਾਈਐ ਨਾ ਹੁਕਮੀ ਬਖਸ਼ੀਐ ਹੁਕਮੀ ਸਦਾ ਪਵਾਈਐ ਹੁਕਮੈ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਈ ਨਾਨਕੁ ਮੇ ਜੀ ਬੁਝੈ ਤੋ ਹਮੈ ਕਹਿ ਨ ਕੋਈ ਗਾਵੈ ਕੋ ਤਾਣ ਹੋਵੈ ਕਿਸੈ ਤਾਣ ਗਾਵੈ ਕੋ ਦਾਤ ਜਣੇ ਈਸ਼ਾਣੇ ਗਾਵੈ ਕੋ ਗੁਣ ਫਟਿਆਈਆ ਚਾਰ ਗਾਵੈ ਗਾਵੇ ਕੋ ਸਾਜ ਕਰੇ ਤਨ ਖੇ ਗਾਵੇ ਕੋ ਜੀ ਲੈ ਫਿਰਦੇ ਗਾਵੇ ਕੋ ਜਾਪੇ ਦਿਸੈ ਦੂਰ ਗਾਵੇ ਕੋ ਵਿਖੇ ਹਰ ਦਰਹ ਹਜ਼ੂਰੇ ਕਥਨਾ ਕਥੀ ਨਾ ਆਵੈ ਤੋਟ ਕਥਤ ਕਥੀ ਕੋਟੀ ਕੋਟ ਹੋਤੇ ਦਿੰਦਾ ਦੇ ਲੈਂਦੇ ਥਕ ਪਾਹੇ ਸੁਭਜਵੰਤ ਕਾਈ ਕਾਈ ਹੁਕਮੇ ਹੁਕਮ ਚਲਾਈ ਰਾਹੋ ਆਨੰਦ ਵਿਖੇ ਵੇਰਦਾ ਹੋ ਸਾਚਾ ਸਾਹਿਬ ਸਾਚ ਨਾਏ ਭਾਖਿਆ ਪਾਉ ਅਪਾਰ ਆਖੇ ਮੰਗੇ ਦੇਹੀ ਸਤਿ ਰਿਦਾਤਾ ਰਹੀ ਤੇਰੇ ਕੇ ਅੱਗੇ ਰਖੀਐ ਜਿਤ ਤੇ ਸਹਿ ਦਰਬਾਰ ਕੋ ਗੋਲਣ ਬੋਲੀਐ ਜਿਤ ਸੁਣ ਤਰੇ ਪਿਆਰੀ ਅੰਮ੍ਰਿਤ ਵੇਲਾ ਸਚ ਨਾਮ ਵਢਿਆਈ ਵਿਚਾਰ ਕਰਮੀ ਆਵੇ ਕੱਪੜਾ ਜਨੀ ਮੁਕਤੁ ਵਾਰੀ ਨਾਨਕ ਇਹ ਮੈਂ ਜਾਣੀਐ ਸਭ ਆਪੇ ਸਚਿਆਰ ਆਪੇ ਨ ਜਾਏ ਕਿ ਤਾ ਨ ਹੋਏ ਆਪੇ ਆਪ ਰੰਝਨ ਸੋਏ ਜਿਸੇ ਨਾਨਕ ਗਾਵੀ ਅਗੁਣੇ ਨਿਧਾਨ ਗਾਵੀ ਸੁਣੀਏ ਮਨ ਰਕੀਏ ਭਾਵੋ ਦੁਖ ਪਰ ਹਾਸੋ ਘਰ ਲੈ ਜਾਏ ਮਨੁ ਮੁਖ ਨਾ ਦੇ ਗੁਰਮੁਖ ਵੇਦੈ ਗੁਰਮੁਖ ਰਹਿਣਾ ਸਮਾਈ ਗੁਰੇਸ਼ਰ ਗੁਰਗੋਰਖ ਬਰਮਾ ਗੁਰ ਪਾਰਵਤੀ ਮਾਈ ਝੇ ਹੋ ਜਾਣਾ ਖਾ ਨਹੀਂ ਕਹਿਣਾ ਕਥਾ ਨਾ ਜਾਈ ਗੁਰਾ ਇਕ ਦੇਹ 부ਝਾਈ ਸਤਿਗੁਰ ਜੀਆ ਕਾ ਇਕ ਦਰਤਾ ਸੋ ਮੈ ਵਿਸ ਨਾ ਜਾਈ ਸੇਰ ਤਣਾਵਾ ਜੇ ਤਿਸ ਭਾਵਾਂ ਬਿਨ ਭਾਣੇ ਕੇ ਨਾਏ ਕਰੀ ਜੇਤੀ ਸਿਰਖ ਪਾਈ ਵੇਖਾਂ ਕਿਰਮਾਂ ਕੇ ਮਿਲੇ ਲਈ ਮਾਤਵੇ ਚਰਤਨ ਜਵਾ ਹਰਮਾਨਿਕ 제ਖ ਗੁਰ ਕੀ ਸਿੱਖ ਸੁਣੀ ਨਾਏਕ ਦੇਹਿ 부ਝਾਈ ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈਂ ਵਿਸਰ ਨਾ ਜਾਈ ਜੇ ਜੁ ਉਚਾਰੇ ਆ ਜਾ ਹੋਰ ਦਸੂਹੀ ਹੋਏ ਨਮਾਖੰਡਾਂ ਵਿੱਚ ਜਾਣੀ ਐ ਨਾਲ ਚੱਲੇ ਸਭ ਕੋਏ ਸਕੀਰਤ ਜਾਲੇ ਜੇ ਤਿਸ ਨਦਰ ਨਾ ਆਵਈ ਤਾ ਬਾਤ ਨ ਪੁੱਛੈ ਕੇ ਕਿਤਾਂ ਦਰ ਕੀਟ ਕਾ ਦੁਸ਼ੀ ਦੁਸ਼ਤਈ ਨਾਨਕ ਨਿਰਗੁਣ ਗੁਣ ਕਰੇ ਗੁਣਵੰਤੇ ਆ ਗੁਣ ਦੇ ਦੇਹਾ ਕੋਈ ਨ ਸੁਝਈ ਜੇ ਤਿਸ ਗੁਣ ਕੋਈ ਕਰੇ ਸੁਣਿਆ ਸਿੱਧ ਪੀਰ ਸੁਰਨਾਥ ਸੁਣਿਆ ਤਰਤ ਭੋਲਾ ਕਾਸ਼ੀ ਸੁਣਿਆ ਦੀਪ ਲੋ ਪਾਤਲ ਸੁਣਿਆ ਕੋ ਨ ਸਕੈ ਕਾਲੀ ਨਾਨਕ ਭਗਤਾ ਸਦਾ ਬਿਗਾ ਸੁਣਿਆ ਸੁਣਿਆ ਈਸ਼ਰ ਬਰਮਾ ਇੰਦ ਸੇ ਮੁਕਸਾ ਲਾਹਣ ਮੰਗੇ ਸੁਣਿਆ ਜੋਗ ਜੁਗ ਤਨ ਭੇਦ ਸੇ ਸ਼ਾਸਤ ਸਿਮਨਤ ਵੇਦ ਨਾਨਕ ਭਗਤਾ ਸਦਾ ਵਿਗਾਸ ਸੇ ਮੁਕਤਾ ਕਨਿਆਸੀ ਸੁਣਿਆ ਸਤ ਸੰਤੋਖ ਗਿਆਨ ਸੇ ਅਸਰ ਕ੍ਰਿਸ਼ਨ ਨਾਲੇ ਸੁਣਿਆ ਪੜ ਪੜ ਪਾਵੈ ਮਾਨ ਸੇ ਨਾਕੇ ਸਹਿ ਧਿਆਨੇ ਨਾਨਕ ਭਗਤਾ ਸਦਾ ਵਿਗਾਸ ਸੇ ਮੁਕਤਾ ਕਨਿਆਸੀ ਸੁਣਿਆ ਸਰਾ ਗੁਨਾਕੇ ਗਾਹ ਸੇ ਸੇ ਮਨਿਆ ਅੰਦੇ ਪਾਵੈ ਰਾਹੋ ਮਨੈ ਹਾਥ ਵੈਸਾ ਹਾ ਨਾਨਕ ਭਗਤਾਂ ਸਦਾ ਵਿਗਾਸ ਮਨੈ ਧੂਪ ਕਾ ਨਾਸੀ ਮਨੈ ਕੀ ਗਤ ਕਹੀ ਨ ਜਾਏ ਜੇ ਕੋ ਕਹਿ ਪਿਛੈ ਪਛਤਾਏ ਕਾਗਦ ਕਲਮ ਨ ਲਿਖਣ ਹਾਰ ਮਨੈ ਕਾਗੈ ਕੰ ਵਿਚਾਰੇ ਐਸਾ ਨਾਮ ਨਿਰੰਝਨ ਹੋਏ ਜੇ ਕੋ ਮਨ ਜਾਣੈ ਮਨ ਕੋ ਵੇ ਮਨੈ ਸਰਤੋ ਹੋਵੈ ਮਨ ਬੁੱਧ ਮਨੈ ਸਗਲਪ ਵੜਕੀ ਸੁਧੈ ਮਨੈ ਮੂਚੋਟਾ ਨ ਖਾਏ ਮਨੈ ਜਮਕੇ ਸਾਥ ਨਾ ਐਸਾ ਨਾਮ ਨਰੰજન ਹੋਵੇ ਜੇ ਕੋ ਮਨ ਜਾਣੇ ਮਨ ਤੂਏ ਮਨੈ ਮਾਰਗ ਠਾਕ ਨਾ ਪਾਏ ਮਨੈ ਪਤਸ ਪਰਗਟ ਜਾਏ ਮਨੈ ਮਗਨਾ ਚੱਲੇ ਪੰਥ ਮਨੈ ਧਰਮ ਸਿੱਧੀ ਸਰਬੰਦ ਐਸਾ ਨਾਮ ਨਰੰજન ਹੋਵੇ ਜੇ ਕੋ ਮਨ ਜਾਣੇ ਮਨ ਤੂਏ ਮਨੈ ਪਾਵੇ ਮੋਖ ਦੁਆਰ ਮਨੈ ਪਰਵਾਰ ਸਦਾ ਹਾਰੀ ਮੈਂ ਤਰੈ ਤਾਰੇ ਗੁਰ ਸਿਖ ਮਨੈ ਨਾਨਕ ਭਵੇ ਨਾ ਪਿੱਛੇ ਐਸਾ ਨਾਮ ਨਰੰજન ਹੋਵੇ ਜੇ ਕੋ ਮਨ ਪੰਚ ਪ੍ਰਵਾਨ ਪੰਚ ਪ੍ਰਧਾਨ ਪੰਚੇ ਪਾਵੇ ਦਰਗਹਿ ਮਾਨੇ ਪੰਚੇ ਸੋਹੈ ਦਰ ਰਾਜਾਨ ਜੋ ਕੋ ਕਹੈ ਕਰੈ ਵਿਚਾਰ ਤਉ ਤਰਮ ਦਇਆ ਕਪੂਤ ਜੇ ਕੋ ਬੁਝੈ ਹੋਵੇ ਸਚਿਆਰ ਕਰਤੀ ਹੋਰ ਪਰੈ ਹੋਰ ਹੋਰ ਇਸੇ ਭਾਤ ਲੈ ਕਵਣ ਜੋਰੇ ਜੀ ਜਾਤ ਰੰਗਾ ਕੇ ਨਾਵ ਸਭਨਾ ਲਿਖਿਆ ਇਹੋਲੇ ਖਾਲਿਕ ਜਾਣੈ ਕੋਏ ਏ ਖਾਲਿਕਿਆ ਕੀਤਾ ਹੋਏ ਕੀਤਾ ਤਾਣ ਸਵਾਲਿ ਹੋ ਰੂਪ ਤਾਣ ਜਾਣੈ ਕੌਣ ਰੂਤੇ ਕੀਤਾ ਪਸਾਓ ਏਕੋ ਕਵਾਓ ਇਸੇ ਹੋਏ ਲਗਦਿ ਆਉ ਕੁਦਰਤ ਕਵਣ ਕਹਾ ਵਿਚਾਰ ਮਨ ਜਮਾ ਏਕ ਬਾਰੀ ਦੋ ਤੁਧ ਭਾਵੈ ਸਾਈ ਭਲੀ ਕਾਰ ਸਦਾ ਸਲਾਮਤ ਦੇ ਰੱਖਕਾਰੀ ਅਸੰਖ ਜਪ ਸੰਖ ਭਾਉ ਅਸੰਖ ਪੂਜਾ ਸੰਖ ਤਰਤਾਉ ਅਸੰਖ ਗ੍ਰੰਥ ਮੁਖ ਵੇਦ ਪਾਠ ਸੰਖ ਜੋਗ ਮੰਤਰ ਅਸੰਖ ਭਗਤ ਗੁਣ ਗਿਆਨ ਵਿਚਾਰ ਸਤ ਸਤੀ ਅ ਸੰਤਾ ਤਾਰੀ ਅਸੰਖ ਸੂਰ ਮੂਪਖਸਾਰ ਸਤ ਮਾਲਿਕਾਈ ਤਾਰੀ ਕੁਦਰਤ ਕਵਣ ਕਹਾ ਵਿਚਾਰ ਬਰਨ ਜਾ ਮੈਂ ਇੱਕ ਵਾਰੀ ਜੋ ਤੁਧ ਭਾਵੈ ਸਾਈ ਭਲੀਕਾਰ ਸਦਾ ਸਲਾਮਤ ਨਿਰੰਕਾਰੀ ਅਸੰਖ ਮੂਰਖ ਅੰਧ ਘੋਰ ਅਸੰਖ ਥੋਰਨਾ ਘੋਰੇ ਅਸੰਖ ਅਮਰ ਕਰ ਜਾਹੇ ਜੋਰ ਅਸੰਖ ਗਲਬੜ ਹਤਿਆ ਕਮਾਹੇ ਅਸੰਖ ਪਾਪੀ ਪਾਪ ਕਰ ਜਾਹੇ ਅਸਾ ਅਸੰਖ ਮਲੇਚ ਮਲ ਭਖ ਖਾਹੇ ਅਸੰਖ ਨਿੰਦਕ ਸਿਰ ਕਰਹਿ ਪਾਰੇ ਨਾਨਕ ਨੀਚ ਕਹੈ ਵਿਚਾਰ ਜੋ ਤੁਧ ਭਾਵੈ ਸਾਈ ਭਲੀ ਕਾਰ ਅਸੰਖ ਨਾਮ ਅਸੰਖ ਥਾਵ ਅਸੰਖ ਕਹੈ ਸਿਰ ਪਾਰ ਹੋਏ ਅਖਰੀ ਨਾਮ ਅਖਰੀ ਸਲਾਹ ਅਖਰੀ ਗਿਆਨ ਗੀਤ ਗੁਣ ਗਾਹ ਅਖਰੀ ਲਿਖਣ ਬੋਲਣ ਬਾਣੀ ਅਖਰਾ ਸਿਰ ਸੰਜੋਗ ਵਖਾਣ ਜਿਨੇ ਲਿਖੇ ਫਰਮਾਏ ਤੇਤੇ ਪਾਹੇ ਚੇਤਾ ਕੀਤਾ ਤੇਤਾ ਨਾਉ ਗੰਨਾ ਮੈਂ ਨਹੀਂ ਕੋਥਾਓ ਉਤਰਤ ਕਬੜ ਕਾ ਵਿਚਾਰੇ ਮਾਰਿਆ ਨਾ ਜਾਵਾ ਏਕ ਵਾਰ ਜਗਤ ਭਾਵੈ ਸਾਈ ਕਹਿ ਕਾਰੇ ਹੂੰ ਸਦਾ ਸਲਾਮਤ ਨਰੰਕਾਰ ਭਰਿਆ ਹਥ ਆਣੀ ਧੋਤਾ ਉਤਰ ਸਖੇਹ ਹੋਰ ਕਲੀਤੀ ਕੱਪੜ ਹੋਏ ਇਹ ਸਾਬੂਨ ਲਈਆ ਹੋ ਧੋਏ ਕਈਏ ਮਤ ਪਾਪਾ ਕੈ ਸੰਗੇ ਉਹ ਧੋਪੈ ਨਾ ਮੈਂ ਕੈ ਰੰਗ ਤੂੰ ਵੀ ਪਾਪੀ ਆਕੜਨਾਏ ਕਰ ਕਰ ਕਰਣਾ ਲਿਖ ਲੈ ਜਾਹੋ ਆਪੇ ਪੀਜਾ ਪੀ ਖਾਹੋ ਨਾਨਕ ਹੁਕਮਿ ਆਵੋ ਜਾਹੋ ਧੀਰਤ ਤਪ ਦੇ ਆਦਤਦਾਨੇ ਦੇਖੋ ਪਾਵੇ ਤਿਲਕਾ ਮਾਨ ਸਹਿਨ ਤੇ ਅਮਨ ਕੀਤਾ ਭਾਉ ਅੰਤਰਗਾਥੀ ਰਤ ਮਰਨਾਉ ਸਰਬੁਨ ਤੇਰੇ ਮੇ ਰਣਗੁਣ ਕੀਤੇ ਭਗਤ ਨਾ ਹੋਏ ਸਸਤਾ ਬਾਣੀ ਬਰਮਾਓ ਸਤ ਸੋਹਾਨ ਸਦਾ ਮਨ ਚਾਓ ਵਰਸੋ ਵੇਲਾ ਵਕਤ ਕਵਣੇ ਕਵਰਿਤ ਕਵਨਵਾਰੀ ਕਵਨ ਸੇ ਰੁੱਤੀ ਮਾਹੋ ਕਵਨ ਜਿਥੋ ਆਕਾਰ ਇਹ ਨ ਕਾਇਆ ਪੰਡਤੀ ਜੇ ਹੋ ਬਹਿਲੇ ਕੁਰਾਨੇ ਕਵਤਨਾ ਪਾਇਓ ਕਾਦੀਆਂ ਜੇ ਲਿਖਨ ਲੇ ਕੁਰਾਨ ਇਕ ਵਾਰ ਨਾ ਜੋਗੀ ਜਾਣੈ ਕਵਤਮਾ ਹੋ ਨ ਕੋਈ ਜਾਕਰਤਾ ਸੇ ਠੀਕੋ ਸਾਜੇ ਆਪੇ ਜਾਣੈ ਸੋਈ ਸਾਣਾ ਨਹੀਂ ਕਿਉਂ ਮਨੇ ਕਿ ਜਾਣਾ ਨਾਨਕ ਆਖਣ ਸਭ ਕੋ ਆਖੈ ਇੱਕ ਦੂ ਇੱਕ ਸਿਆਣਾ ਬਟਾ ਸਾਹਿਬ ਟੀ ਨਾਹੀ ਕੀਤਾ ਜਾ ਕਹੂ ਗਏ ਨਾਨਕ ਜੇ ਕੋ ਆਪਉ ਜਾਣੈ ਅੱਗੇ ਗਿਆ ਨਾ ਸੋਹੈ ਹਰ ਪਤਲ ਲਖੀ ਅਗਾਸਾ ਗਾਸੀ ਔੜ ਕੋੜ ਕਪਾਲ ਥਕੇ ਵੇਦ ਕਹਿਣ ਇੱਕ ਬਾਤ ਹਰ ਹਰ ਕਹਿਣ ਕਿਤੇ ਬਾਸ ਲੋ ਇੱਕ ਤਾਤੇ ਲਿਖਾ ਹੋਏ ਤਾ ਲਿਖੀਐ ਲਿਖਾ ਹੋਏ ਵਿਨਾਸ਼ ਨਾਨਕ ਬਟਾ ਕੀਐ ਆਪੀ ਜਣੈ ਸਲਾਹੇ ਸਲਾਹੇ ਤਿਸੁਰਤ ਨ ਪਾਈਆ ਨਦੀਆ ਤਹਿ ਵਾਪ ਬਸਮੁਦ ਨ ਜਾਣੀਐ ਸਮੁੰਦ ਸਾ ਸੁਲਤਾਨ ਗ੍ਰਹ ਸੇਤੀ ਮਾਲ ਧਨ ਜੀ ਦੀ ਤੁਨ ਨ ਹੋਬਨੀ ਜੇ ਤਿਸ ਮਨੁ ਨ ਬਿਸਰੇ ਅੰਤਨਾ ਸਿਖਤੀ ਕਹਿਣਾ ਅੰਤ ਅੰਤ ਕਹਿਣ ਦੇ ਨੰਤ ਅੰਤਨਾ ਵੇਖਣ ਸੁਣਨਾ ਅੰਤ ਅੰਤ ਦਾ ਜਾਤੈ ਕਿਆ ਮਨ ਮੰਤੈ ਅੰਤਨਾ ਜਾਪੈ ਕੀਤਾ ਆਕਾਰ ਅੰਤ ਦਾ ਜਾਤ ਪਰਬਾਰੀ ਅੰਤ ਕਾਰਣ ਕੇਤੇ ਬਿਲ ਲਾਹੀ ਇਹੋ ਅੰਤ ਨਾ ਜਾਣੈ ਕੋਏ ਬੋਤ ਕਈਏ ਬੋਤ ਹੋਏ ਵੱਡਾ ਸਾਹਿਬੇ ਉੱਚਾ ਥਾਓ ਜੀ ਉਪਰ ਉੱਚਾ ਨਾਓ ਐਵੜੇ ਉੱਚਾ ਹੋਵੇ ਕੋਏ ਇਸ ਵਿੱਚ ਕੋ ਜਾਣੈ ਸੋਏ ਜੇ ਵੜੇ ਆਪ ਜਾਣੈ ਆਪਾਪ ਬੋਤ ਕਰਮ ਲਿਖਿਆ ਨਾ ਜਾਏ ਬੋਤ ਦਾਤਾ ਸਿਲ ਨਤ ਮਾਏ ਕਿਤੇ ਮੰਗੈ ਜੋਦ ਅਪਾਰ ਕਿਤੇ ਗੜਤ ਨਹੀਂ ਵਿਚਾਰੇ ਕਿਤੇ ਖਵਤੋ ਟੈਂ ਵੇਕਾਰ ਕਿਤੇ ਲੈ ਮੁਕਰਪਾ ਹੀ ਕਿਤੇ ਮੂਰਖ ਖਾਹੀ ਖਾਏ ਏ ਪੇਦਾ ਤੇਰੀ ਦਾਤਾਰ ਨਾਨਕ ਲਾਸੀ ਪਾਣ ਹੋਏ ਹੋਰ ਆਖ ਨਾ ਸਕੈ ਕੋਏ ਜੇ ਮੁਖਾਇ ਨਾ ਕਿਰਪਾਏ ਉਹ ਜਾਣੈ ਜੇਤੀਆ ਮੁਖਾਏ ਆਪੇ ਜਾਣੈ ਆਪੇ ਦੀ ਆਖਾਂ ਸੇ ਭੇਕੀ ਕੇ ਸਭ ਬਖਸ਼ੇ ਸਿਰਤ ਸਾਰਾ ਨਾਨਕ ਪਾਤਸ਼ਾਹੀ ਪਾਤਸ਼ਾਹ ਹੋ ਅਮੋਲ ਗੁਣੇ ਮੂਲ ਬਾਪਾਰੀ ਅਮਲ ਬਾਪਾਰੀਏ ਮੂਲ ਪੰਡਾਰਾ ਹੋਰ ਲਾਵੇ ਮੂਲੇ ਜਾਹੇ ਅਮੋਲ ਭਾਏ ਮੂਲਾ ਸਮਾਹੇ ਅਮੁੱਲ ਤੁਲ ਅਮੁੱਲ ਪਰਵਾਨ ਅਮੁੱਲ ਕਰਮ ਅਮੁੱਲ ਫੁਰਮਾਨ ਆਖ ਆਖ ਰਹੇ ਲਿਵਲਾਏ ਆਖੇ ਵੇਦ ਪਾਠ ਪੁਰਾਣ ਆਖਾਂ ਪੜੇ ਕਰੈ ਬਖਿਆਣ ਆਖੇ ਬੰਦੇ ਆਖੇ ਇੰਦ ਆਖਾਂ ਗੋਪੀ ਤੈ ਗੋਵਿੰਦ ਆਖੇ ਇਸਰ ਆਖੇ ਸਿੱਧ ਆਖਾਂ ਕੀਤੇ ਕੀਤੇ ਬੁੱਧ ਆਖੇ ਕਾਲ ਵਾਕੇ ਦੀਵ ਆਖਾਂ ਸੁਰ ਨਰ ਮੁੰਜਨ ਸੇਵ ਕੀਤੇ ਆਖੇ ਆਖਰ ਪਾਹੇ ਕੀਤੇ ਕਹਿ ਕਹਿ ਉਠ ਉਠ ਜਾਹੇ ਕੀਤੇ ਕੀਤੇ ਆਖਣਾ ਸਕੇ ਕੇ ਕੇ ਜੀਵਨ ਭਾਵੈ ਤੇ ਵੜ ਹੋਏ ਨਾਨਕ ਜਾਣੈ ਸੱਚਾ ਸੋਏ ਜੇ ਕੋ ਆਖੇ ਬੋਲ ਵਿਗਾੜੇ ਆ ਲਖੀਐ ਸਿਰ ਕਾਵਾ ਰਾਂਗਾ ਵਾਰ ਸੋਦਾ ਸਮਾਲੇ ਵਾਜੀ ਨਾਦ ਅਨੇਕ ਸੰਖਾ ਕੇਤੇ ਬਾਵਨ ਹਾਰੇ ਤੇਤੇ ਰਾਖਰੀ ਸੋ ਕਹੀਨ ਕੇਤੇ ਗਾਵਨ ਹਾਰੇ ਗਾਵੈ ਤੋਨੋ ਪੌਣ ਪਾਣੀ ਬੈਸੰਤਰ ਗਾਵੈ ਰਾਜਾ ਧਰਮ ਦੁਆਰੇ ਗਾਵੈ ਜੀਤ ਬਦਲਿਕ ਜਾਣ ਲਿਕ ਲਿਕ ਤਰ ਵਿਚਾਰੇ ਗਾਵੈ ਈਸ਼ਰ ਬਰਮਾ ਦੇਵੀ ਸੋ ਹੰਸ ਦਾ ਸਵਾਰੇ ਗਾਵੈ ਆਸਨ ਬੈਠੀ ਦੇ ਤਿਆਦਰ ਨਾਲੇ ਗਾਵੈ ਸਿਧ ਸਮਾਧੀ ਅੰਦਰ ਗਾਵਨ ਸਾਧ ਵਿਚਾਰੇ ਗਾਵਨ ਜਿਤੇ ਸਤੀ ਸੰਤੋਖੀ ਗਾਵੈ ਵੀਰ ਕਰਾਰੇ ਗਾਵਨ ਪੰਡਤ ਪੜਨ ਰੱਖੀ ਸਰ ਜੁਗ ਜੁਗ ਵੇਦਾਂ ਨਾਲੇ ਨਾਮੇ ਮੋਹਣੀ ਅਮੋਹ ਸੁਖ ਮਚ ਪਿਆਲੇ ਗਾਵਨ ਰਤਨੋ ਪਾਏ ਤੇਰੇ ਅਠਸਰ ਤੀਰਥ ਨਾਲੇ ਨਾਮੇ ਜੋ ਆਬ ਸੁਲਾ ਗਾਵੇ ਖਾਣੀ ਚਾਰੇ ਗਾਵੇ ਖੰਡ ਮੰਡਲ ਬਰਪੰਡਾ ਕਰ ਕਰ ਰੱਖੇ ਤਾਰੇ ਸੇ ਤੁਧ ਨੂੰ ਗਾਵੇ ਜੋ ਤੁਧ ਭਾਵਨ ਨਿਰਤ ਤੇ ਤੇ ਭਗਤ ਰਸਾਲੀ ਹੋਰ ਕਹਤੇ ਗਾਵਨ ਸੇ ਮੈਂ ਚਿਤਨਾ ਆਵਨ ਨਾਨਕ ਕੀ ਵਿਚਾਰੇ ਸੁਹੀ ਸੁਹੀ ਦਾ ਸਾਥੇ ਸਾਹਿਬ ਸੱਚਾ ਸੱਚੀ ਨਾਈ ਹੈ ਭੀ ਹੋਸੀ ਜਾਏ ਨਾ ਜਾਸੀ ਰਚਨਾ ਜਿੰਦ ਰਚਾਈ ਰਹੀ ਰੰਗੀ ਭਾਂਤੀ ਕਰ ਕਰ ਜਿੰਸੀ ਮੈਂ ਜਿੰਨ ਪਾਈ ਕਰ ਕਰ ਵੇਖੈ ਕੀਤਾ ਆਪਣਾ ਜਿੰ ਤਿਸਤੀ ਵਿਢਿਆਈ ਸੋ ਏਕ ਅਸੀ ਹੁਕਮ ਨ ਕਰਨਾ ਜਾਈ ਤੋ ਪਾਤਸ਼ਾਹੋ ਸਾਹਾ ਪਾਤਸ਼ਾਹ ਸਹਿਬ ਨਾਨਕ ਰਹਿਣ ਰਜਾਈ ਬੰਦਾ ਸੰਤੋਖ ਸਰਮਪਤ ਝੋਲੀ ਧਿਆਨ ਕੀ ਕਰੈ ਵਿਪੂਤੇ ਉਠਾ ਕਾਲ ਕੁਵਾਰੀ ਕਾਇਆ ਜੁਗਤ ਡੰਡਾ ਪ੍ਰਤੀਤ ਸਾਈ ਭੰਤੀ ਸਗ ਜਿਮਤੀ ਮਾਜੀ ਤੇ ਜਗ ਜੀਤ ਆਦੇਸ ਸੈ ਆਦੇਸ ਆਦ ਨੀਲ ਆਨਾਦ ਨਾਦ ਜੁਗ ਜੁਗ ਇੱਕੋ ਵੇਸ ਬਤ ਗਿਆਨ ਦਿਆ ਭੰਡਾਰਨ ਆਪਨਾਥ ਨਾਥੀ ਸਭ ਜਾ ਕੀ ਰਿੱਧ ਸਿਦਵਰਾ ਸਾਦ ਜੋ ਵੀ ਯੁਗਤ ਕਾ ਚਲਾਵੇ ਲਿਕੀਆਂ ਮੈਂ ਪਾ ਗਏ ਆਦੇਸ ਤੇ ਸਹ ਆਦੇਸ ਆਦ ਅਨੀਲ ਅਨਾਥ ਅਨਾਹਤ ਜੁਗ ਜੁਗ ਹੋਏ ਕੋ ਵੇਸ ਇੱਕ ਕਮਾਈ ਜੁਗਤ ਆਈ ਤਿਛੇ ਵੇ ਪਰਵਾਣੇ ਇੱਕ ਸੰਸਾਰੀ ਇੱਕ ਪੰਡਾਰੀ ਇਕ ਲਾਏ ਦੀ ਬਾਣ ਜਿ ਇਸ ਭਾਵੈ ਤਿਵੇਂ ਚਲਾਵੇ ਜੀ ਹੋ ਉਹ ਵੇਖੈ ਉਹਨਾਂ ਨਦਰ ਨਾ ਆਵੇ ਬਹੁਤਾ ਇਹੋ ਵਿਡਾਨ ਆਦੇਸ ਇਸ ਆਦੇਸ ਆਦ ਨੀਲ ਨਾਦ ਨਾਹਤ ਜੁਗ ਬੇ ਕੋ ਵੇਸ ਆਸਣ ਲੋਏ ਲੋਏ ਪੰਡਾਰ ਜਿਉ ਵਿਸ਼ਵਾਸ ਇੱਕ ਵਾਰ ਕਰ ਕਰ ਵੇਖੈ ਸਰਜਣ ਹਾਰ ਆਦ ਦੇਸ ਇਸ ਆਦੇਸ ਆਦ ਨੀਲ ਨਾਦ ਨਾਹਤ ਜੁਗ ਜੁਗੋ ਇੱਕੋ ਵੇਸ ਜੀਵ ਲਖ ਹੋਏ ਲੱਖ ਵੇ ਲਖੀ ਸੇ ਲਖ ਲਾ ਗੇੜਾ ਆਖੀ ਐ ਇੱਕ ਨਾਮ ਜਗਦੀਸ਼ ਇਤਰਾਸ ਤਮਕੀਆ ਚੜੀਆ ਹਵੀ ਸੋਂ ਗੱਲਾਂ ਆਕਾਸ ਕੀ ਕੀਟਾਂ ਆਈ ਰੀਸ ਨਾਲੇ ਨਜ਼ਰੀ ਪਈ ਐ ਕੂੜੀ ਕੂੜਾ ਠੀਸ ਆਖਣ ਜੋਰ ਚੁਪੈ ਨਾ ਜੋਰ ਜਗਰਾ ਮੰਗਲ ਦੇ ਨਾ ਜੋਰ ਐ ਜੋਰ ਨਾ ਜੀਵਨ ਮਰਨ ਨਾ ਜੋਰ ਜੋਰ ਨਾ ਸੁਰਤੀ ਗਿਆਨ ਵਿਚਾਰ ਜੋ ਹਰ ਦਾ ਜੁਤੀ ਚਤੈ ਸੰਸਾਰੀ ਜੇ ਸਤਿ ਜੋਰ ਕਰ ਵੇਖੈ ਸੋਏ ਨਾਵੇਂ ਗੁੱਤਨ ਨੀਚ ਨ ਕੋਏ ਰਾਤੀ ਰੋਤੀ ਥਿੱਤੀ ਵਾਰ ਭਗਵਾਨੀ ਅੰਮ੍ਰਿਤ ਪਾਤਾ ਲੈ ਇਸ ਵਿੱਚ ਧਰਤੀ ਥਾਪ ਰੱਖੀ ਧਰਮਸਾਲ ਸਭੇ ਜੀਵ ਬਕੇ ਰੰਗੇ ਕਰਕੇ ਨਾਮਾਂ ਨੇ ਕਾ ਅਨੰਤ ਕਰਮੀ ਕਰਮੀ ਹੋਈ ਵਿਚਾਰੇ ਸੱਚਾ ਆਪ ਸੱਚਾ ਦਰਬਾਰ ਹੈ ਸੋਹਣ ਪੰਜ ਪਰਵਾਨੇ ਨਾਦਰੀ ਕਰਮ ਪਵੈ ਨੀਸਾਣ ਕਾਛ ਪਕਾਈ ਉਥੇ ਪਾਏ ਨਾਨਕ ਗਾਇਆ ਜਾਪੈ ਜਾਏ ਗਿਆਨ ਖੰਡ ਕਾ ਆਖੋ ਕਰਮ ਕੀਤੇ ਪਵਨ ਪਾਣੀ ਵੈਸੰਤ ਕੀਤੇ ਕਾਲ ਮਹੇਸ ਕੀਤੇ ਵਰਮੇ ਘਾੜਤ ਘੜੀਆਂ ਹੈ ਰੂਪ ਰੰਗ ਕੇ ਵੇਸ ਕੀਤੇ ਇੰਦ ਚੰਦ ਸੂਰ ਕੀਤੇ ਕੀਤੇ ਮੰਡਲ ਦੇਸ ਕੀਤੇ ਸਿੱਧ ਬੁੱਧ ਨਾਥ ਕੀਤੇ ਕੀਤੇ ਦੇਵੀ دیو دان من کے رتن سمندر سرتی سیب کے نان کے نایت کتنا ناد ونند کھت کارت کڑی بہت انوپو کہچے پوچھتا ہے کھتی سوراں سد ਕਿਤਾ ਹੋਰ ਨਾ ਕੋਈ ਹੋਰ ਕਿਤਾ ਜੂਤ ਮਹਾਂ ਸੂਰੇ ਮਹਾਰਾਮ ਰਹਾ ਭਰਪੂਰ ਕਿਤਾ ਸੀਤ ਸਿੱਤ ਮੈਂ ਮਾਮਾ ਹੈ ਭਾਵੇਂ ਰੂਪ ਨ ਕਥਨੇ ਜਾਹੇ ਨਾ ਮਰਨ ਠਾਗੇ ਜਾਹੇ ਜਿੰਕਾ ਰਾਮ ਵਸੈ ਮਨ ਮਾਹੇ ਕਿਤਾ ਭਗਤ ਵਸੈ ਲੋਕ ਕਰਾਇ ਆਨੰਦ ਸੱਚਾ ਮਨ ਸੋਏ ਸੱਚਖੰਡ ਵਸੈ ਅੰਕਾਲੇ ਕਰ ਕਰ ਵੇਖੈ ਨਦਰ ਨਿਹਾਲ ਸੱਚਖੰਡ ਮੰਡਲ ਵਰ ਭੰਡੇ ਦੇਖੋ ਕਥਾ ਤਾ ਅੰਤ ਨਾ ਅੰਤ ਕਿਤਾ ਜਿ ਜੋ ਹੋਕਮ ਤਿ ਵੈ ਤਿ ਵਕਾਰ ਵੇਖੇ ਵਿਸੈ ਕਾ ਵਿਚਾਰ ਨਾਨਕ ਕਥਨਾ ਕਰੜਾ ਸਾਰ ਜਤ ਮਹਾਰਾ ਤੀਰ ਜਸਿਆਰੇ ਅਹਰਣਾ ਮਤ ਵੇਧ ਤਿਆਰ ਆਕਲਾ ਗੰਤਕਾ ਢੰਡਾ ਪਾਓ ਅੰਮ੍ਰਿਤ ਤਿਤ ਢਾਲ ਹੈ ਸੁਭਸ ਜੀ ਟਕਸਾਰ ਜਿਨ ਕੋ ਨਦਰ ਕਰਮ ਤਿਨ ਕਾਰ ਨਾਨਕ ਨਦਰੀ ਨਜ਼ਰ ਨਿਹਾਲੇ ਸ਼ਲੋਕ ਪਵਨ ਗੁਰੂ ਪਾਣੀ ਪਿਤਾ ਮਾਤਾ ਤਰਤ ਮਹਤ ਦਿਨ ਰਾਤ ਦੁਇ ਦਾਈ ਤਾਇਆ ਖਿਲੇ ਸਰ ਜਲ ਚਲ ਆਈਆਂ ਬੁਰਾਈਆਂ ਵਾਚੈ ਧਰਮ ਹਦੂਰ ਪਰ ਮੀ ਆਪੂ ਆਪਣੀ ਕੇ ਨਿਹੜ ਕੇ ਦੂਰੇ ਜਨੇ ਨਾਮ ਧਿਆਇ ਗਏ ਮਸਕਤ ਕਾਲ ਮਤ ਆਇਆ ਗਏ ਮਸਕਤ ਕਾਲ ਨਾਨਕ ਤੇ ਮੁਖ ਉਜਲੇ ਕੀਤੀ ਛੁਟੀ ਨਾ ਕੋਈ ਵਾਰੂ ਜੀ ਦਾ ਅਸਾ ਵਾਰੂ ਜੀ ਕੀ ਫਤ